ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੋ ਵੱਡੀਆਂ ਖਬਰਾਂ ਦੇ ਬਾਰੇ ਜਾਣਾਂਗੇ। ਇੱਕ ਖਬਰ ਤੇ ਚਰਨਜੀਤ ਚੰਨੀ ਨੂੰ ਲੈ ਕੇ ਹੈ, ਜਿਹੜੇ ਕਿ ਸਾਬਕਾ ਮੁੱਖ ਮੰਤਰੀ ਵੀ ਰਹੇ ਹੈ, ਕਿ ਉਹਨੂੰ ਕਾਂਗਰਸ ਪਾਰਟੀ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ ਵੈ। ਕੀ ਵਜ੍ਹਾ ਬਣੀ ਹੈ, ਇਸ ਦੇ ਬਾਰੇ ਜਾਣਾਂਗੇ। ਤੇ ਦੂਸਰੀ ਖਬਰ ਜਿਹੜੀ ਹੈ ਕਿ ਕੈਪਟਨ ਅਮਰਿੰਦਰ ਸਿੰਘ ਦਾ ਬਿਆਨ ਜਿਹੜਾ ਕਿ Bikram Singh Majithia ਦੇ ਬਾਰੇ ਸੀ, ਉਸਨੇ ਵੀ ਥਰਥੱਲੀ ਮਚਾ ਦਿੱਤੀ ਹੈ। ਕੀ ਮੁਕੰਮਲ ਜਾਣਕਾਰੀ ਆਪਾਂ ਅੱਜ ਦੀ ਵੀਡੀਓ 'ਚ ਜਾਣਨੇ। ਪਹਿਲਾਂ ਆਪਾਂ ਚੱਲ ਕੇ ਦੇਖ ਰਹੇ ਹਾਂ ਵੀਡੀਓ, ਫਿਰ ਕਰਨੇ ਇਸ ਤੇ ਵਿਚਾਰ।
ਬਹੁਤ ਵੱਡੀ ਖਬਰ ਹੈ, ਜਿਵੇਂ ਕਿ Bikram Singh Majithia ਔਰ ਦੂਜੇ ਪਾਸੇ ਚਰਨਜੀਤ ਸਿੰਘ ਚੰਨੀ, ਯਾਨੀ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚੰਨੀ ਤੇ ਕੇਂਦਰ ਦਾ ਬਹੁਤ ਵੱਡਾ ਐਕਸ਼ਨ ਔਰ ਉਹਨਾਂ ਨੂੰ ਬਾਹਰ ਕੱਢ ਦਿੱਤਾ ਗਿਆ। ਕਾਹਦੇ ਤੋਂ ਕੱਢ ਦਿੱਤਾ ਗਿਆ? ਬਹੁਤ ਵੱਡਾ ਮਾਮਲਾ ਆਪਣੀ ਪਾਰਟੀ ਦੇ ਵਿੱਚ ਵੀ ਛਿੜ ਗਿਆ, ਕਿਉਂਕਿ ਕਾਂਗਰਸ ਦੇ ਵਿੱਚ ਬਹੁਤ ਵੱਡਾ ਵਿਵਾਦ ਖੜਾ ਕਰ ਦਿੱਤਾ ਪੀਐਮ ਮੋਦੀ ਨੇ। ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਏ ਤੇ ਕੈਪਟਨ ਅਮਰਿੰਦਰ ਸਿੰਘ ਦਾ ਬਿਆਨ ਆ ਗਿਆ, ਜਿਹਨੇ ਪੂਰੇ ਪੰਜਾਬ ਭਰ ਦੇ ਵਿੱਚ ਫੇਰ ਤੋਂ ਤਰਥੱਲੀ ਮਚਾ ਦਿੱਤੀ ਹੈ। ਯਾਨੀ ਕੈਪਟਨ ਇੱਕ ਐਸੇ ਨੇਤਾ ਨੇ, ਬੱਚਿਆਂ ਦੀ ਤਰ੍ਹਾਂ ਬਾਰ-ਬਾਰ ਬਿਆਨ ਬਦਲਦੇ ਨੇ। ਪਹਿਲਾਂ ਉਹਨਾਂ ਨੇ ਬਿਆਨ ਦਿੱਤਾ ਸੀ ਕਿ ਬਿਕਰਮ ਸਿੰਘ ਮਜੀਠੀਏ ਦੇ ਹੱਕ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਹ ਗੱਲ ਪੰਜਾਬ ਦੇ ਲੋਕਾਂ ਦੇ ਸਾਹਮਣੇ ਕਹੀ ਸੀ। ਕਹਿੰਦੇ ਜੀ ਕੁਝ ਲੀਡਰ ਨੇ ਕਾਂਗਰਸ ਦੇ ਔਰ ਦੂਜੇ ਪਾਸੇ ਬੀਜੇਪੀ ਦੇ ਵਿੱਚ ਪਹਿਲਾਂ ਕਾਂਗਰਸ ਦੇ ਮੁੱਖ ਮੰਤਰੀ ਰਹੇ ਸੀ ਕੈਪਟਨ ਅਮਰਿੰਦਰ ਸਿੰਘ, ਉਹਨਾਂ ਨੇ ਇੱਕ ਬਿਆਨ ਦੇ ਦਿੱਤਾ ਸੀ। ਔਰ ਦੋਵੇਂ ਖਬਰਾਂ ਇੱਕ ਇੱਕ ਕਰਕੇ ਮੈਂ ਤੁਹਾਡੇ ਨਾਲ ਸਾਂਝੀਆਂ ਕਰੂੰਗਾ। ਪਹਿਲੀ ਖਬਰ ਹੈ ਚਰਨਜੀਤ ਸਿੰਘ ਚੰਨੀ ਦੀ, ਜਿਨ੍ਹਾਂ ਨੇ ਬਿਹਾਰ ਦੇ ਲੋਕਾਂ ਨੂੰ ਲੈ ਕੇ ਪੰਜਾਬ ਭਰ ਦੇ ਵਿੱਚ ਇੱਕ ਬਿਆਨ ਗੂੰਜਦਾ ਸੀ। ਉਸੇ ਬਿਆਨ ਨੂੰ ਲੈ ਕੇ ਪੀਐਮ ਮੋਦੀ ਨੇ ਇਸ ਮੁੱਦੇ ਨੂੰ ਚੱਕਿਆ ਤੇ ਅੱਜ ਕੇਂਦਰ ਵੱਲੋਂ ਕਹਿ ਲਓ ਚਾਹੇ ਆਪਣੀ ਪਾਰਟੀ ਵੱਲੋਂ ਕਹਿ ਲਓ, ਉਹਦੇ ਉੱਤੇ ਇੱਕ ਬਹੁਤ ਵੱਡਾ ਐਕਸ਼ਨ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਤੇ। ਪਹਿਲਾਂ ਇਹ ਖਬਰ ਹੈ, ਉਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਏ ਬਾਰੇ ਕੈਪਟਨ ਅਮਰਿੰਦਰ ਸਿੰਘ ਕੀ ਬਿਆਨ ਦਿੰਦੇ ਨੇ, ਉਹ ਖਬਰ ਤੁਹਾਡੇ ਸਾਹਮਣੇ ਧਰਾਂਗੇ, ਸੁਣੋ।
ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਬਿਹਾਰ ਦੇ ਵਿੱਚ ਚੋਣਾਂ ਨੇ ਵਿਧਾਨ ਸਭਾ ਦੀਆਂ, ਪਰ ਉਸ ਮੁਤਲਕ ਇੱਕ ਵੱਡੀ ਖਬਰ ਇਹ ਆ ਰਹੀ ਹੈ ਕਿ ਜਿਹੜੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦਾ ਨਾਂ ਸਟਾਰ ਪ੍ਰਚਾਰਕਾਂ ਦੀ ਸੂਚੀ ਚੋਂ ਬਾਹਰ ਹੋ ਗਿਆ।
ਜਿਹੜੇ ਬਿਹਾਰ ਦੇ ਵਿੱਚ ਚੋਣਾਂ ਹੋ ਰਹੀਆਂ ਨੇ, ਉੱਥੇ ਕਾਂਗਰਸ ਦੇ ਸਟਾਰ ਪ੍ਰਚਾਰਕਾਂ ਦੇ ਵਿੱਚੋਂ ਚੰਨੀ ਦਾ ਨਾਮ ਹਟਾ ਦਿੱਤਾ ਗਿਆ, ਯਾਨੀ ਛੁੱਟੀ ਕਰ ਦਿੱਤੀ ਗਈ ਹੈ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਬਹੁਤ ਵੱਡਾ ਝਟਕਾ ਉਹਨਾਂ ਦੀ ਬੋਲੀ ਦੇ ਕਾਰਨ। ਔਰ ਦੂਜੇ ਪਾਸੇ Bikram Singh Majithia, ਜਿਨ੍ਹਾਂ ਨੂੰ ਲੈ ਕੇ ਬਾਰ-ਬਾਰ ਕੈਪਟਨ ਅਮਰਿੰਦਰ ਸਿੰਘ, ਕਾਂਗਰਸ ਦੇ ਵੱਡੇ ਲੀਡਰ ਜਿਹੜੇ ਕਿ ਭਾਈ ਬਾਜਵਾ, ਖੈਰਾ ਔਰ ਚੰਨੀ ਇਹ ਬਿਆਨ ਦਿੰਦੇ ਸੀ, ਤਾਂ ਅੱਜ Bikram Singh Majithia ਤੇ ਫੇਰ ਤੋਂ ਕੈਪਟਨ ਅਮਰਿੰਦਰ ਸਿੰਘ ਦਾ ਬਿਆਨ ਆ ਗਿਆ। ਪੰਜਾਬ ਦੇ ਲੋਕਾਂ ਨੇ ਵੀ ਇਹੀ ਗੱਲ ਕਹੀ ਸੀ ਕਿ Bikram Singh Majithia ਚਿੱਟੇ ਦਾ ਤਸਕਰ ਹੈ। ਪੰਜਾਬ ਦੇ ਅੰਦਰ ਬੱਚਾ ਬੱਚਾ ਇਹੀ ਗੱਲ ਕਹਿ ਰਿਹਾ ਸੀ ਕਿ ਬਿਕਰਮ ਮਜੀਠੀਆ ਤਸਕਰ ਹੈ। ਪਰ ਦੂਜੇ ਪਾਸੇ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਆਪਣਾ ਬਿਆਨ ਦਿੱਤਾ ਸੀ, ਜਦੋਂ ਕਿ ਉਹਨਾਂ ਨੇ ਗੁਟਕਾ ਚੱਕਿਆ ਸੀ, ਉਹ ਗੱਲ ਵੀ ਦੁਹਰਾ ਰਹੇ ਨੇ। ਪੰਜਾਬ ਦੇ ਲੋਕ ਕਹਿੰਦੇ ਸੀ ਕਿ ਕੈਪਟਨ ਨੇ ਸਹੁੰ ਖਾਧੀ ਸੀ, ਪਰ ਅੱਜ ਕੈਪਟਨ ਖੁਦ ਦੱਸਣਗੇ ਕਿ ਮਾਮਲਾ ਕੀ ਹੈ, ਕਿਉਂਕਿ ਬਿਕਰਮ ਮਜੀਠੀਆ ਦੀ ਮਦਦ ਕਰਨ ਵਾਲੇ ਕੈਪਟਨ ਅਮਰਿੰਦਰ ਸਿੰਘ ਬਿਕਰਮ ਮਜੀਠੀਆ ਤੇ ਵੀ ਬਿਆਨ ਦੇ ਰਹੇ ਨੇ ਔਰ ਦੂਜੇ ਪਾਸੇ ਖੁਦ ਆਪਣੀ ਉਸ ਗੱਲ ਦੀ ਸਫਾਈ ਦੇ ਰਹੇ ਨੇ, ਪਰ ਪੰਜਾਬ ਦੇ ਲੋਕਾਂ ਨੂੰ ਅਸਲੀਅਤ ਪਤਾ ਚੱਲ ਗਈ ਹੈ। ਸੁਣੋ।
ਡਾਕਟਰ ਸਾਹਿਬ, ਰਾਜਾ ਵੜਿੰਗ ਟਿੱਪਣੀਆਂ ਕਰ ਰਹੇ ਨੇ ਤੁਹਾਡੇ ਉੱਤੇ ਕਿ ਗੁਟਕਾ ਸਾਹਿਬ ਚੱਕ ਕੇ ਰਣਨੀਤੀ ਖਾਧੀ ਹੈ, ਕਾਂਗਰਸ ਦਾ ਬੇੜਾ ਗਰਕ।
ਦੇਖੋ, ਇਹ ਗੱਲ ਕਹਿਣ, ਇਹ ਜਿਹੜੇ ਇਹ ਗੱਲ ਚੱਕੀ ਹੋਈ ਹੈ ਨਾ, ਇਹ ਮੇਰਾ ਖਿਆਲ ਮੈਂ ਤਾਂ ਸੌ ਕੁ ਵਾਰ ਤਾਂ ਮੈਂ ਸੁਣ ਲਿਆ ਇਹਨਾਂ ਦੇ ਬੋਲਦੇ ਹੋਏ। ਹੋਇਆ ਕੀ ਸੀ, ਮੈਂ ਗਿਆ ਸੀਗਾ ਉੱਥੇ ਅਹ, ਅਹ, ਬਠਿੰਡੇ ਦੇ ਵਿੱਚ, ਬਠਿੰਡੇ ਵਿੱਚ, ਔਰ ਉੱਥੇ ਦਮਦਮਾ ਸਾਹਿਬ ਨੇੜੇ ਹੀ ਸੀ। ਤਾਂ ਮੈਂ ਨੇ ਮੈਂ ਗੁਟਕਾ ਚੱਕ ਕੇ ਕਿਹਾ ਸੀ ਕਿ ਮੈਂ ਦਮਦਮਾ ਸਾਹਿਬ ਦੇ ਸਾਹਮਣੇ ਮੈਂ ਸਹੁੰ ਖਾਂਦਾ ਕਿ ਇਸ ਨਸ਼ਿਆਂ ਦਾ ਮੈਂ ਲੱਕ ਤੋੜ ਦੂੰਗਾ। ਲੱਕ ਤੋੜਨਾ ਮਤਲਬ ਇਹ ਨਹੀਂ ਕਿ ਮੈਂ ਖਤਮ ਕਰ ਦੂੰਗਾ। ਸੋ ਇਹ ਬੰਦਾ, ਅੱਛਾ, ਉਹਦੇ ਚ ਤੁਸੀਂ ਫੇਰ ਮੈਨੂੰ ਪੁੱਛੋਗੇ ਮਜੀਠੇ ਦੀ ਸਪੋਰਟ ਮੈਂ ਕਿਉਂ ਕੀਤੀ? ਕਿਉਂਕਿ ਉਦੋਂ ਹਾਈ ਕੋਰਟ ਨੇ ਬੜਾ ਕਲੀਅਰਲੀ ਕਹਿਤਾ ਸੀਗਾ ਮਿਸਟਰ ਸਿੱਧੂ ਨੂੰ ਕਿ ਤੁਸੀਂ ਜਿਹੜੀ ਇਨਵੈਸਟੀਗੇਸ਼ਨ ਹਰਪ੍ਰੀਤ ਸਿੱਧਾ ਇਹਦੀ ਹੋ ਰਹੀ ਹੈ, ਵਿਕਰਮ ਮਜੀਠੇ ਦੀ, ਸੌਰੀ, ਹਰਪ੍ਰੀਤ ਸਿੱਧੂ ਮੈਂ ਕਹਿ ਰਿਹਾ, ਵਿਕਰਮ ਮਜੀਠੇ ਦੀ, ਉਹ ਤੁਸੀਂ ਬੰਦ ਲਿਫਾਫੇ ਦੇ ਵਿੱਚ ਸਾਡੇ ਸਾਹਮਣੇ ਰੱਖੋ।
ਤਾਂ ਸੁਣ ਲਿਆ ਪੰਜਾਬ ਵਾਲੇ, ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਚੱਕ ਕੇ ਖੁਦ ਖੁਦ ਦੱਸ ਰਹੇ ਨੇ ਕਿ ਸਹੁੰ ਖਾਧੀ ਸੀ, ਪਰ ਪੰਜਾਬ ਦੇ ਲੋਕਾਂ ਦੇ ਸਾਹਮਣੇ ਅੱਜ ਕੀ ਕਹਿ ਰਹੇ ਨੇ? ਕਹਿੰਦੇ ਜੀ ਮੈਂ ਇਹ ਗੱਲ ਨਹੀਂ ਕਹੀ ਸੀ ਕਿ ਨਸ਼ੇ ਖਤਮ ਕਰ ਦੂੰਗਾ, ਕਿਹਾ ਤਾਂ ਇਹੀ ਸੀ ਕਿ ਮੈਂ ਨਸ਼ੇ ਖਤਮ ਕਰ ਦੂੰਗਾ। ਉਹ ਵੀਡੀਓ ਪੁਰਾਣੀਆਂ ਬਹੁਤ ਸਾਰੀਆਂ ਤੁਸੀਂ ਵੇਖ ਸਕਦੇ ਹੋ, ਪਰ ਪੰਜਾਬ ਦੇ ਲੋਕਾਂ ਦੇ ਸਾਹਮਣੇ ਫੇਰ ਤੋਂ ਮੁੱਕਰ ਗਏ ਨੇ। ਕਹਿੰਦੇ ਨੇ ਕਿ ਮੈਂ ਤਾਂ ਸਿਰਫ ਇੰਨੀ ਗੱਲ ਕਹੀ ਹੈ ਕਿ ਨਸ਼ਿਆਂ ਦਾ ਲੱਕ ਤੋੜ ਦੂੰਗਾ। ਦੇਖੋ, ਫਿਰਮਾ ਲਾਟੂ ਬਹੁਤ ਵੱਡਾ ਕੈਪਟਨ ਅਮਰਿੰਦਰ ਸਿੰਘ, ਇਹਦੇ ਵਿੱਚ ਦੋ ਰਾਵਾਂ ਨਹੀਂ ਹੈ। ਪਹਿਲਾਂ ਇਹ ਕਾਂਗਰਸ ਦੇ ਮੁੱਖ ਮੰਤਰੀ ਸੀ ਪੰਜਾਬ ਦੇ, ਜਦੋਂ ਇਹ ਗੱਲ ਕਹੀ ਗਈ ਸੀ ਬਠਿੰਡੇ ਦੇ ਵਿੱਚ, ਔਰ ਅੱਜ ਉਹ ਬੀਜੇਪੀ ਦੇ ਵਿੱਚ ਸ਼ਾਮਲ ਨੇ, ਇਹ ਵੀ ਅਕਸਰ ਪੂਰੇ ਪੰਜਾਬ ਨੂੰ ਪਤਾ। ਤਾਂ ਜਿਹੜੇ ਲੋਕਾਂ ਦਾ ਖੁਦ ਦਾ ਆਪਣਾ ਕੋਈ ਮਹੱਤਵ, ਕੋਈ ਸਟੈਂਡ ਨਹੀਂ ਹੈ, ਕੋਈ ਆਪਣਾ ਅਸਲੀ ਮਕਸਦ ਤੇ ਏਜੰਡਾ ਨਹੀਂ ਹੈ ਪੰਜਾਬ ਪ੍ਰਤੀ, ਉਹ ਲੋਕ ਤੁਹਾਨੂੰ ਘੁਮਾਉਣਗੇ, ਹਰ ਹਾਲ ਘੁਮਾਉਂਦੇ ਰਹਿਣਗੇ। ਜਿਵੇਂ ਕਿ ਬਾਦਲ, ਬਿਕਰਮ ਮਜੀਠੀਆ, ਬਹੁਤ ਸਾਰੇ ਬਾਬੇ ਵੀ ਇਹਨਾਂ ਦੇ ਨਾਲ ਰਲੇ ਹੋਏ ਨੇ, ਜਿਵੇਂ ਕਿ ਗੁਰਿੰਦਰ ਸਿੰਘ ਢਿੱਲੋਂ। ਬਹੁਤ ਸਾਰੇ ਇਹੋ ਜਿਹੇ ਤਸਕਰ ਨੇ ਜਿਹੜੇ ਬਿਕਰਮ ਮਜੀਠੀਆ ਵਰਗੇ ਲੋਕ ਨੇ, ਇਹਨਾਂ ਦੀ ਮਦਦ ਕਰਦੇ ਨੇ। ਉਹ ਲੀਡਰਾਂ ਦੇ ਰੂਪ ਦੇ ਵਿੱਚ ਵੀ ਤਸਕਰ ਬੈਠੇ ਨੇ, ਬਾਬਿਆਂ ਦੇ ਰੂਪ ਦੇ ਵਿੱਚ ਵੀ ਤਸਕਰ ਬੈਠੇ ਨੇ। ਇਹ ਤਸਕਰੀ ਨੇ ਪੰਜਾਬ ਦੇ, ਜਿਹੜੇ ਬਿਕਰਮ ਮਜੀਠੀਏ ਦੇ ਹੱਕ ਦੇ ਵਿੱਚ ਬੋਲਦੇ ਨੇ ਔਰ ਬਿਕਰਮ ਮਜੀਠੀਏ ਦੀ ਮਦਦ ਕਰਨਾ ਚਾਹੁੰਦੇ ਨੇ। ਪਰ ਦੂਜੇ ਪਾਸੇ ਪੰਜਾਬ ਦੀ ਸਰਕਾਰ, ਪੰਜਾਬ ਦੀ ਸਰਕਾਰ ਨੇ ਪੰਜਾਬ ਦੇ ਲੋਕਾਂ ਨੂੰ ਚੰਗੀ ਤਰ੍ਹਾਂ ਇਹ ਗੱਲ ਸਮਝਾਈ ਹੈ ਕਿ Bikram Singh Majithia ਨੂੰ ਕਿਸੇ ਵੀ ਹਾਲ ਦੇ ਵਿੱਚ ਅਸੀਂ ਬਾਹਰ ਤਾਂ ਨਹੀਂ ਨਿਕਲਣ ਦਿੰਦੇ, ਚਾਹੇ ਕੋਈ ਬਾਬਾ ਜ਼ੋਰ ਲਾਵੇ, ਚਾਹੇ ਕੋਈ ਪਾਰਟੀ ਜ਼ੋਰ ਲਾਵੇ, ਤੇ ਗੱਲ ਹੋਣੀ ਵੀ ਚਾਹੀਦੀ ਹੈ। ਕਿਉਂ? ਕਿਉਂਕਿ ਪੰਜਾਬ ਦੇ ਲੋਕਾਂ ਦੀ ਜਿਹੜੀ ਬਰਬਾਦੀ ਹੈ ਉਹ ਇਹਨਾਂ ਅਕਾਲੀਆਂ ਤੇ ਇਹਨਾਂ ਮਜੀਠੀਆ ਨੇ ਕੀਤੀ ਹੈ।
ਪੰਜਾਬ ਦੀ ਅੱਸੀ ਪਰਸੈਂਟ ਨੌਜਵਾਨੀ ਖਤਮ ਕਰਨ ਵਾਲੇ ਇਹ ਵਾਦਨ, ਇਹੀ ਬਿਕਰਮ ਸਿੰਘ ਮਜੀਠੀਆ ਵਰਗੇ ਲੋਕ ਔਰ ਇਹਨਾਂ ਦੇ ਨਾਲ ਮਿਲੇ ਜਿਹੜੇ ਅਫਸਰ, ਜਿਵੇਂ ਕਿ ਡੀਆਈਜੀ ਭੁੱਲਰ ਵਰਗੇ ਫੜੇ ਜਾ ਰਹੇ ਨੇ, ਆਕਾਸ਼ ਬੱਤਾ ਵਰਗੇ ਲੋਕਾਂ ਦੇ ਉੱਤੇ ਵੀ ਉਂਗਲੀ ਉੱਠ ਰਹੀ ਹੈ। ਜਿਹੜੇ ਲੋਕ ਹਿੰਮਤ ਕਰਦੇ ਨੇ ਉਹਨਾਂ ਨੂੰ ਫੜਾਉਣ ਦੀ, ਵਿਜੀਲੈਂਸ ਔਰ ਸੀਬੀਆਈ ਨੂੰ ਫੜਾਉਣ ਦੀ, ਕਿਉਂਕਿ ਇਹੋ ਜਿਹੇ ਲੋਕਾਂ ਦੀ ਪੰਜਾਬ ਦੇ ਅੰਦਰ ਬਹੁਤ ਘੱਟ ਗਿਣਤੀ ਹੈ। ਜੇਕਰ ਕੋਈ ਜੁਰਤ ਕਰਦਾ ਤਾਂ ਉਹਨੂੰ ਸਲਾਮ ਠੋਕੋ, ਉਹਦੀ ਹਮਾਇਤ ਕਰਾਓ ਤੇ ਉਸ ਨੂੰ ਸਲੂਟ ਕਰੋ। ਆਕਾਸ਼ ਬੱਤਾ ਬਹੁਤ ਚੰਗੇ ਇਮਾਨਦਾਰ ਇੱਕ ਇਨਸਾਨ ਨੇ ਜਿਨ੍ਹਾਂ ਨੇ ਇਹਨੂੰ ਫੜਾਇਆ, ਤਾਂ ਇਸ ਕਰਕੇ ਉਹਦੀ ਪ੍ਰਸ਼ੰਸਾ ਵਕੀਲ ਵੀ ਕਰ ਰਹੇ ਨੇ, ਅਸੀਂ ਵੀ ਕਰਦੇ ਹਾਂ, ਕਿਉਂਕਿ ਜਿਹੜਾ ਤਸਕਰ ਹੈ ਉਹਨੂੰ ਸਾਹਮਣੇ ਲਿਆਉਣਾ ਜ਼ਰੂਰੀ ਹੈ। ਤਾਂ ਪੰਜਾਬ ਦੀ ਸਰਕਾਰ ਆਪਣੇ ਪੱਧਰ ਤੇ ਵੀ ਕੰਮ ਕਰ ਰਹੀ ਹੈ, ਇਹ ਵੀ ਕੋਈ ਦੋ ਰਾਏ ਨਹੀਂ ਹੈ। ਭਗਵੰਤ ਮਾਨ ਮੁੱਖ ਮੰਤਰੀ ਚੰਗੇ ਨੇ, ਆਉਣ ਵਾਲਾ ਸਮਾਂ ਵੀ ਇਹਨਾਂ ਵੱਲ ਨੂੰ ਜਾ ਰਿਹਾ, ਇਹ ਅੰਕੜੇ ਸਾਹਮਣੇ ਆ ਰਹੇ ਨੇ, ਪੰਜਾਬ ਦੇ ਲੋਕਾਂ ਦਾ ਕਹਿਣਾ। ਤਾਂ ਠੀਕ ਹੈ ਪੰਜਾਬ ਵਾਲੇ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਤੇ ਅੱਜ ਦੀ ਵੀਡੀਓ ਆਪਾਂ ਦੇਖੀ ਹੈ ਕਿ ਚਰਨਜੀਤ ਚੰਨੀ, ਜਿਹੜੇ ਕਿ ਸਾਬਕਾ ਮੁੱਖ ਮੰਤਰੀ ਵੀ ਰਹੇ ਹੈ, ਉਹਨਾਂ ਦਾ ਹੁਣ ਨਾਂ ਹੀ ਕੱਢ ਦਿੱਤਾ। ਜਿਹੜਾ ਬਿਹਾਰ ਦੇ ਵਿੱਚ ਚੁਣਾਵ ਹੋ ਰਿਹਾ ਸੀ, ਉਸ ਦੇ ਵਿੱਚ ਉਹਨਾਂ ਦਾ ਨਾਂ ਨਹੀਂ ਹੈ। ਕਹਿੰਦੇ ਕਿ ਕਾਂਗਰਸ ਨੇ ਚਰਨਜੀਤ ਚੰਨੀ ਦਾ ਨਾਂ ਹੀ ਕੱਢ ਦਿੱਤਾ ਵੈ। ਹਾਲਾਂਕਿ ਚਰਨਜੀਤ ਚੰਨੀ ਉਹੀ ਹੈ ਜਿਹੜੇ ਕਿ Bikram Singh Majithia ਦੇ ਬੜੇ ਹੱਕ ਦੇ ਵਿੱਚ ਸੀ, ਬੜੀ ਸਪੋਰਟ ਦੇ ਵਿੱਚ ਸੀ ਕਿ Bikram Singh Majithia ਦੇ ਨਾਲ ਨਾਇਨਸਾਫੀ ਹੋ ਰਹੀ ਹੈ, ਜ਼ਿਆਦਤੀ ਹੋ ਰਹੀ ਹੈ। ਜਿਹੜੇ ਜਿਹੜੇ ਦੋਸ਼ Bikram Singh Majithia ਤੇ ਲਾਏ ਜਾ ਰਹੇ ਹੈ, ਉਹ ਝੂਠ ਨੇ। ਤੇ ਮੁੱਖ ਮੰਤਰੀ ਪੰਜਾਬ ਸਾਹਿਬ ਕਹਿ ਰਹੇ ਸੀ ਕਿ ਅਸੀਂ ਪੱਕੇ ਪੈਰੀ ਚੱਕਿਆ ਵਾ, ਅਸੀਂ ਸਾਡੇ ਕੋਲ ਸਾਰੇ ਸਬੂਤ ਹੈ, ਹਰ ਚੀਜ਼ ਸਾਹਮਣੇ ਆਏਗੀ। ਤੇ ਦੂਜੀ ਖਬਰ ਜਿਹੜੀ ਹੈ, ਇਹ ਕੈਪਟਨ ਅਮਰਿੰਦਰ ਸਿੰਘ ਦੀ ਹੈ ਕਿ ਕੈਪਟਨ ਅਮਰਿੰਦਰ ਸਿੰਘ ਬੱਚਿਆਂ ਤਰ੍ਹਾਂ ਬਿਆਨ ਬਦਲਦੇ ਹੈ। ਕਦੀ ਕਹਿ ਦਿੰਦੇ ਹੈ ਕਿ ਜਿਹੜਾ ਮੁੱਖ ਮੰਤਰੀ ਪੰਜਾਬ ਸਾਹਿਬ ਹੈ, ਇਹ Bikram Singh Majithia ਦੇ ਹੱਕ ਦੇ ਵਿੱਚ ਹੈ, ਤੇ ਕਦੀ ਮੁਖਾਲਫ ਕਰ ਦਿੰਦੇ ਹੈ। ਯਾਨੀ ਕਿ ਉਹਨਾਂ ਦਾ ਮਕਸਦ ਸਿਰਫ ਇਹ ਹੈ ਕਿ ਪੰਜਾਬ ਦੀ ਆਵਾਮ ਦੀ ਨਜ਼ਰਾਂ ਦੇ ਵਿੱਚ ਮੁੱਖ ਮੰਤਰੀ ਪੰਜਾਬ ਨੂੰ ਗਿਰਾਉਣਾ, ਕਿ ਪੰਜਾਬ ਦੀ ਆਵਾਮ ਮੁੱਖ ਮੰਤਰੀ ਪੰਜਾਬ ਨਾਲ ਨਫ਼ਰਤ ਕਰਨ ਲੱਗ ਪਏ, ਇਹਨਾਂ ਦੇ ਅਗੇਂਸਟ ਹੋ ਜਾਏ, ਇਹਨਾਂ ਦੇ ਖਿਲਾਫ ਹੋ ਜਾਏ, ਜਦਕਿ ਪੰਜਾਬ ਦੀ ਆਵਾਮ ਸਭ ਕੁਝ ਜਾਣਦੀ ਹੈ ਕਿ ਮੁੱਖ ਮੰਤਰੀ ਪੰਜਾਬ ਸਾਹਿਬ ਕਿਸ ਤਰ੍ਹਾਂ ਆਪਣਾ ਕੰਮ ਅੱਛੇ ਤਰੀਕੇ ਨਾਲ ਕਰਨ ਦੇ ਹੈ। Bikram Singh Majithia ਦਾ ਉਹਨਾਂ ਨੇ ਵਾਅਦਾ ਕੀਤਾ ਸੀ ਆਵਾਮ ਨਾਲ, ਉਹਨਾਂ ਨੇ ਪੂਰਾ ਕੀਤਾ, ਪੱਕੇ ਪੈਰੀ ਚੱਕਿਆ, ਜੇਲ੍ਹ 'ਚ ਹੈ। ਹੁਣ ਕਹਿੰਦੇ ਕਿ ਉਹਨੂੰ ਜਲਦੀ ਬਾਹਰ ਨਹੀਂ ਆਉਣ ਦਾਂਗੇ, ਉਹਦੇ ਵਾਸਤੇ ਵੀ ਉਹ ਆਪਣਾ ਕੰਮ ਕਰਨ ਦੇ ਹੈ। ਉਹਦੀਆਂ ਜ਼ਮਾਨਤ ਦੀਆਂ ਪਟੀਸ਼ਨਾਂ ਪੈਂਦੀਆਂ Bikram Singh Majithia ਦੀਆਂ, ਪਰ ਕੈਂਸਲ ਹੋ ਜਾਂਦੀਆਂ, ਜ਼ਮਾਨਤ ਨਹੀਂ ਮਿਲਦੀ ਪਈ। ਕਿਉਂ ਕਿ ਮੁੱਖ ਮੰਤਰੀ ਪੰਜਾਬ ਸਾਹਿਬ, ਪੰਜਾਬ ਸਰਕਾਰ ਇੱਕ ਪਾਸੇ ਖੜੀ ਹੈ ਜਿਹੜੀ ਕਿ ਉਹਨਾਂ ਦੇ Bikram Singh Majithia ਦੇ ਖਿਲਾਫ ਹੈ, ਪੂਰੇ ਸਬੂਤ ਅਦਾਲਤ ਦੇ ਰੂਬਰੂ ਪੇਸ਼ ਕਰਦੇ ਆ। ਇਸੇ ਕਰਕੇ ਤੇ ਉਹਨਾਂ ਦੀ ਜਿਹੜੀ ਜ਼ਮਾਨਤ ਦੀ ਪਟੀਸ਼ਨ ਹੁੰਦੀ ਹੈ, ਖਾਰਜ ਹੋ ਜਾਂਦੀ ਹੈ। ਤੇ ਜਿੰਨੇ ਮਰਜ਼ੀ ਇਹ ਚਾਲਾਂ ਚੱਲ ਲੈਣ, ਜੋ ਕੋਈ ਮਰਜ਼ੀ ਕਰ ਲੈਣ, ਪੰਜਾਬ ਦੀ ਆਵਾਮ ਜਾਣਦੀ ਹੈ ਕਿ ਕੌਣ ਕੀ ਕੰਮ ਕਰਦਾ ਪਿਆ ਵਾ। ਬਾਕੀ ਵੀਰੋ, ਅੱਜ ਦੀ ਵੀਡੀਓ ਤੁਸੀਂ ਦੇਖ ਲਈ ਹੈ, ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਵਾ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।